ਸੇਵਕਾ, 15-15 ਫੁੱਟ ਦੀ ਚਰੀ ਏ, ਛੱਡਦਾ ਹੀ ਨਹੀਂ ਹੈ ਜਾਂਦਾ।
ਲੱਗੇ ਹੁੰਦੇ ਨੇ ਐਵੇਂ। ਇਹ ਤਕਰੀਬਨ ਆਂਡੇ ਜਿਹੇ ਹੀ ਹੁੰਦੇ ਨੇ ਇਹਨਾਂ ਦੇ। ਲਓ ਜੀ, ਐਵੇਂ ਚਿਪਕੇ ਹੁੰਦੇ ਨੇ ਉੱਪਰ। ਤੇ ਇਹ ਫਿਰ ਆਪਾਂ ਲਾ ਤਾਂ ਮਾੜਾ ਜਿਹਾ ਲਾ, ਆਹ ਉੱਪਰ ਲਾ ਦੇ ਇੱਥੇ ਕੁ ਨੂੰ ਕਰਕੇ ਬਸ। ਹਾਂ, ਬਸ ਐਵੇਂ ਆਪਾਂ ਇਹ। ਲਓ ਬਈ ਮਿੱਤਰੋ, ਚੱਲਦਾ ਪਿਆ ਪੂਰਾ ਹਾਰਡ ਵਰਕ। ਇਹ ਸੜਕ ਰਹਿ ਗਈ ਸੀ ਸਾਫ਼ ਕਰਨ ਵਾਲੀ, ਨਾਲ ਨਾਲ ਜੀਰੀ। ਤੇ ਅੱਜ ਫਿਰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ ਤੇ ਆ ਗਏ ਆ ਮੋਟਰ ਤੇ। ਸਵੇਰੇ ਕਣੀਆਂ ਜਿਹੀਆਂ ਆ ਗਈਆਂ ਸੀ, ਬੱਦਲ ਪੂਰਾ ਹੋਇਆ ਹੋਇਆ, ਪਰ ਵੈਸੇ ਗੁੰਮਾ ਜਿਹਾ ਲੱਗ ਗਿਆ। ਹੁਣ ਵਿੱਚ ਸੇਕ ਜਿਹਾ ਵੀ ਲੱਗਿਆ ਹੋਇਆ। ਪਹਿਲਾਂ ਤਾਂ ਕਣੀਆਂ ਪੈ ਗਈਆਂ ਸੀ ਥੋੜ੍ਹੀਆਂ ਜਿਹੀਆਂ, ਪਰ ਹੁਣ ਲੱਗਦਾ ਪਿਆ ਵੀ ਜਿਵੇਂ ਲੰਘ ਲੁੰਘ ਹੀ ਜਾਣਾ, ਬੱਦਲ ਤਾਂ ਹੈਗਾ। ਤੇ ਅੱਜ ਰੋਜ਼ ਰੂਟੀਨ ਦੇ ਕੰਮ ਚੱਲਦੇ ਨੇ ਪਏ। ਇੱਕ ਚਰੀ ਦੇ ਉੱਤੇ ਸਪਰੇਅ ਜਿਹੀ ਕਰਨੀ ਸੀ, ਗਧਾ ਵੇਲ ਜਿਹੀ ਹੋ ਗਈ ਸੀ ਤੇ ਪੰਪ ਆਪਾਂ ਭਰ ਲਿਆ। ਤੇ ਇੱਕ ਰਾਉਂਡ ਅਪ ਮਾਰਨੀ ਹੈ ਥੋੜ੍ਹੀ ਜਿਹੀ ਵੱਟਾਂ ਵੁੱਟਾਂ ਦੇ ਉੱਤੇ। ਇੱਥੇ ਬਾਕੀ ਤਾਂ ਵੱਜੀ ਹੋਈ ਹੈ, ਥੋੜ੍ਹੀਆਂ ਜਿਹੀਆਂ ਵੱਟਾਂ ਰਹਿ ਗਈਆਂ ਸੀ। ਤੇ ਬਾਕੀ ਜਿਹੜੀ ਜੀਰੀ ਆਪਾਂ ਲਾਈ ਹੈ ਲੇਟ, ਉਹਦੇ ਵਿੱਚ ਪਾਉਣੀ ਸੀ ਪਦਾਨ। ਯੂਰੀਆ ਤਾਂ ਆਪਾਂ ਉਹਦਾ ਖਤਮ ਕਰਤਾ, ਜਿਹੜੀ ਆਪਾਂ ਚਰੀ ਵੱਢ ਕੇ ਲਾਈ ਸੀ 1885, ਕਿਉਂਕਿ ਯੂਰੀਆ ਆਪਾਂ ਬਾਸਮਤੀ ਨੂੰ ਘੱਟ ਹੀ ਪਾਉਂਦੇ ਹੁੰਦੇ ਹਾਂ। ਤੇ ਖਾਦ ਖੁਰਾਕ ਬਾਕੀ ਜਿਹੜੀ ਹੈ ਉਹ ਪਾਈ ਜਾਂਦੇ ਹੁੰਦੇ ਹਾਂ, ਕਿਉਂਕਿ ਆਪਾਂ ਪਹਿਲਾਂ ਰੀਜੈਂਟ ਪਾ ਤੀ ਸੀ ਇੱਕ ਵਾਰ, ਤੇ ਇੱਕ ਵਾਰ ਹੁਣ ਪਦਾਨ ਪਾ ਦਿਆਂਗੇ, ਕਿਉਂਕਿ ਇਹ ਇਸ ਤਰ੍ਹਾਂ ਵੀ 15 ਕੁ ਦਿਨ ਰਿਜ਼ਲਟ ਮੰਨ ਕੇ ਚੱਲ ਸਕਦੇ ਹਾਂ ਹਰੇਕ ਦਵਾਈ ਦਾ। ਤੇ ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਪਦਾਨ। ਪਦਾਨ ਪਾਉਣ ਦੇ ਨਾਲ 15 ਕੁ ਦਿਨ ਨਿਕਲ ਜਾਣੇ ਨੇ, ਉਦੋਂ ਬਾਅਦ ਫਿਰ ਸਪਰੇਆਂ ਚੱਲ ਪੈਂਦੀਆਂ ਨੇ, ਕਿਉਂਕਿ ਜੇ ਗੋਭ ਦੇ ਵਿੱਚ ਇੱਕ ਵਾਰ ਸੁੰਡੀ ਵੜ ਗਈ ਤਾਂ ਫਿਰ ਇਹ ਗੋਭ ਦੇ ਵਿੱਚੋਂ ਨਿਕਲਦੀ ਨਹੀਂ। ਜਿੰਨੀਆਂ ਮਰਜ਼ੀ ਆਪਾਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਕਰੀ ਜਾਈਏ, ਚਾਹੇ ਡੈਲੀਗੇਟ ਕਰ ਲਈਏ, ਜਿਹੜੀਆਂ ਮਰਜ਼ੀ ਕਰ ਲਈਏ, ਪਰ ਫਿਰ ਗੋਭ ਸੁੱਕਣ ਤੋਂ ਹਟਦੀ ਨਹੀਂ ਹੈਗੀ। ਇਹਦਾ ਰਿਜ਼ਲਟ ਬਾਅਦ 'ਚ ਨਿਕਲਦਾ। ਤੇ ਕਈ ਕਿਸਾਨ ਵੀਰ ਜਿਹੜੇ ਨੇ ਸਪਰੇਅ ਕਰਦੇ ਨੇ ਇਹਨੂੰ ਦੇਖ ਕੇ ਵੀ ਗੋਭ 'ਚ ਸੁੰਡੀ ਪੈ ਗਈ ਹੈ ਤੇ ਆਪਾਂ ਸਪਰੇਅ ਕਰ ਦਈਏ। ਪਰ ਭਰਾਵੋ, ਇਹਦਾ ਹੱਲ ਜਿਹੜਾ ਖਾਸ ਤੌਰ ਤੇ ਬਾਸਮਤੀ ਦਾ ਹੱਲ ਜਿਹੜਾ ਹੈ ਨਾ, ਇਹਦਾ ਹੱਲ 100% ਜਿਹੜਾ ਹੈ, ਇਹਦਾ ਸ਼ੁਰੂ ਤੋਂ ਹੀ ਆਪਾਂ ਨੂੰ ਕਰਨਾ ਪੈਂਦਾ।
ਕਿਉਂਕਿ ਬਾਸਮਤੀ ਨੂੰ ਜੇ ਆਪਾਂ ਹਲਕੇ 'ਚ ਨਾ ਲੈ ਕੇ ਥੋੜ੍ਹਾ ਜਿਹਾ ਸੀਰੀਅਸ ਲਵਾਂਗੇ ਨਾ, ਤਾਂ ਹੀ ਬਾਸਮਤੀ ਆਪਣੀ ਐਂਡ ਤੱਕ ਵਧੀਆ ਰਹੇਗੀ। ਅਤੇ ਆਪਣੀ ਜਿੰਨੀ ਵੀ ਬਾਸਮਤੀ ਹੁੰਦੀ ਹੈ, ਤਕਰੀਬਨ ਆਪਣੇ ਪਰਮਾਤਮਾ ਦੀ ਕਿਰਪਾ ਦੇ ਨਾਲ ਚਿੱਟਾ ਛਿੱਟਾ ਕੋਈ ਕਿਤੇ ਚਲੋ ਨਿਕਲ ਜਾਵੇ, ਪਰ ਵੈਸੇ ਬਚਾਅ ਹੀ ਰਹਿੰਦਾ ਹੁੰਦਾ ਆਪਣੇ, ਕਿਉਂਕਿ ਆਪਾਂ ਦੋ ਤਿੰਨ ਵਾਰ ਰੀਜੈਂਟ ਪਦਾਨ ਪਾ ਦਿੰਦੇ ਹੁੰਦੇ ਹਾਂ। ਕਈ ਵਾਰ ਪੈਣ ਨੂੰ ਤਾਂ ਆਪਣੇ ਤਿੰਨ ਵਾਰ ਵੀ ਪੈ ਜਾਂਦੀ ਹੈ ਕਈ ਵਾਰ, ਅਤੇ ਉਸ ਤੋਂ ਬਾਅਦ ਫਿਰ ਸਪਰੇਅ ਹੋਣ ਲੱਗ ਜਾਂਦੀ ਹੈ, ਕਿਉਂਕਿ ਮੇਨ ਇਹਦਾ ਕੰਮ ਇਹੀ ਹੈ ਵੀ ਸੁੰਡੀ ਵਿੱਚ ਐਂਟਰ ਨਾ ਕਰੇ। ਜਦੋਂ ਸੁੰਡੀ ਵਿੱਚ ਐਂਟਰ ਕਰ ਗਈ, ਫਿਰ ਆਪਾਂ ਸੁੰਡੀ ਨੂੰ ਮਾਰ ਨਹੀਂ ਸਕਦੇ। ਫਿਰ ਜਿੰਨੀਆਂ ਮਰਜ਼ੀ ਆਪਾਂ ਮਹਿੰਗੀਆਂ ਸਪਰੇਆਂ ਕਰੀ ਜਾਈਏ, ਮਹਿੰਗੀਆਂ ਦਵਾਈਆਂ ਪਾਈ ਜਾਈਏ, ਫਿਰ ਇਹਨੇ ਬਾਹਰ ਨਹੀਂ ਨਿਕਲਣਾ ਹੈਗਾ, ਹੈ ਨਾ। ਅਤੇ ਉਸ ਤੋਂ ਬਿਹਤਰ ਤਾਂ ਇਹੀ ਹੈ ਵੀ ਆਪਾਂ ਪਹਿਲਾਂ ਹੀ ਇਹਦਾ ਹੱਲ ਰੱਖੀਏ। ਚਲੋ ਖਰਚਾ ਜ਼ਰੂਰ ਹੋ ਜਾਂਦਾ, ਕਈ ਭਰਾ ਕਹਿੰਦੇ ਨੇ ਵੀ ਇਹ ਜ਼ਹਿਰਾਂ ਪਾਉਣੀਆਂ ਨਹੀਂ ਚਾਹੀਦੀਆਂ, ਪਰ ਕਿਸਾਨ ਦੀ ਮਜਬੂਰੀ ਹੈ। ਅਤੇ ਸ਼ੁਰੂ ਤੋਂ ਲੈ ਕੇ ਆਪਾਂ ਸਪਰੇਆਂ ਕਰ ਵੀ ਨਹੀਂ ਸਕਦੇ, ਕਿਉਂਕਿ ਹੁਣ ਜਿਹੜੀ ਸ਼ੁਰੂ ਤੋਂ ਮੰਨ ਲਓ ਕਿ 20-25 ਦਿਨ ਦੀ ਬਾਸਮਤੀ ਹੈ ਅਤੇ ਉਹਦੇ ਆਪਾਂ ਸਪਰੇਆਂ ਕਿਹੜੇ ਬੇਸ 'ਤੇ ਕਰਾਂਗੇ, ਹੈ ਨਾ? ਇੰਨਾ ਕੱਦੂ ਦੇ ਵਿੱਚ ਪੰਪ ਲੈ ਕੇ ਘੁੰਮਿਆ ਵੀ ਨਹੀਂ ਜਾਂਦਾ। ਤਾਂ ਕਰਕੇ ਫਿਰ ਆਪਾਂ ਤਕਰੀਬਨ ਦੋ ਵਾਰ ਤਾਂ ਰੀਜੈਂਟ ਹੀ ਪਾ ਦਿੰਦੇ ਹਾਂ ਅਤੇ ਇੱਕ ਵਾਰ ਹੁਣ ਲਾਸਟ 'ਚ ਆਪਾਂ ਪਦਾਨ ਪਾ ਦੇਣੀ ਹੈ। ਅਤੇ ਇਸ ਵਾਰ ਤਾਂ ਤਕਰੀਬਨ ਆਪਾਂ ਦੋ ਵਾਰ ਹੀ ਪਾਈ ਹੈ। ਪਹਿਲਾਂ ਆਪਾਂ ਬਾਸਮਤੀ ਛੋਟੀ ਸੀ ਨਾ, ਫਿਰ ਆਪਾਂ ਇੱਕ ਵਾਰ ਹੀ ਸਿਰਫ ਇਹਦੇ ਵਿੱਚ ਪਾਈ ਸੀ ਰੀਜੈਂਟ, ਅਤੇ ਆਹ ਹੁਣ ਦੂਸਰੀ ਵਾਰ ਆਪਾਂ ਪਦਾਨ ਪਾ ਦੇਣੀ ਹੈ, ਕਿਉਂਕਿ 15 ਕੁ ਦਿਨ ਹੋਏ ਨੇ, 15 ਕੁ ਦਿਨ ਹੋਏ ਨਹੀਂ ਹੈਗੇ ਆਪਾਂ ਨੂੰ ਰੀਜੈਂਟ ਪਾਈ ਨੂੰ। ਫਟਾਰਾ ਫਟੂਰਾ ਵਧੀਆ ਏ। ਅਤੇ ਹੁਣ ਆਪਾਂ ਇਹਦਾ ਯੂਰੀਆ ਆਪਾਂ ਪਹਿਲਾਂ ਹੀ ਖਤਮ ਕਰਤਾ। ਇਹਦਾ ਯੂਰੀਆ ਆਪਾਂ 20-22 ਦਿਨ ਦੇ ਉੱਤੇ ਯੂਰੀਆ ਆਪਾਂ ਇਹਦਾ ਤਕਰੀਬਨ ਖਤਮ ਕਰ ਚੁੱਕੇ ਹਾਂ, ਕਿਉਂਕਿ ਆਪਾਂ ਇਹਦਾ ਯੂਰੀਆ ਬਹੁਤਾ ਲੰਬਾ ਟਾਈਮ ਨਹੀਂ ਲੈ ਕੇ ਜਾਂਦੇ, ਕਿਉਂਕਿ ਫਿਰ ਇਹ ਬਾਸਮਤੀ ਜਿਹੜੀ ਹੈ ਫਿਰ ਕੱਦ ਵਧਾਉਣ ਵੱਲ ਜ਼ੋਰ ਰੱਖਦੀ ਹੈ। ਜਦੋਂ ਆਪਾਂ ਇਹਦਾ 30, 32, 35 ਦਿਨ ਦੇ ਉੱਤੇ ਇਹਦਾ ਯੂਰੀਆ ਲੈ ਜਾਂਦੇ ਹਾਂ ਨਾ, ਫਿਰ ਇਹ ਕੱਦ ਜ਼ਿਆਦਾ ਵਧਾਉਂਦੀ ਹੈ। ਕੁਛ ਬਰਸਾਤਾਂ ਹੋਣ ਕਰਕੇ ਕੱਦ ਤਾਂ ਵੈਸੇ ਹੀ ਵਧੀ ਜਾਂਦਾ ਫਸਲ ਦਾ। ਅਤੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਵੀਰੋ। ਜਿਹੜੀ ਬਾਸਮਤੀ ਹੈ, ਚਾਹੇ ਜਿੰਨੇ ਮਰਜ਼ੀ ਮੰਨ ਲਓ ਕਿ ਹੁਣ ਸਿਆਣੇ ਬਣੀ ਜਾਣ, YouTube ਦੇ ਉੱਤੇ ਕਈ ਲੋਕ ਕਰੀ ਜਾਂਦੇ ਨੇ ਵੀ ਐਵੇਂ ਨਹੀਂ ਐਵੇਂ ਕਰਨਾ, ਪਰ ਜਿਹੜਾ ਆਪਾਂ ਪ੍ਰੈਕਟੀਕਲ ਕਰਿਆ ਹੋਇਆ, ਪ੍ਰੈਕਟੀਕਲ ਜਿੰਨਾ ਚਿਰ ਆਪਾਂ ਵਿੱਚ ਨਾ ਪਦਾਨ ਰੀਜੈਂਟ ਨਾ ਪਾਈਏ, ਉਨਾ ਚਿਰ ਇਹਦੇ ਤੋਂ ਗੋਬ ਦੀ ਸੁੰਡੀ ਨਹੀਂ ਮਰਦੀ ਹੈਗੀ। ਜੇ ਪੱਤਾ ਲਪੇਟ ਪੈ ਗਈ, ਉਦੋਂ ਬਾਅਦ ਇਹਨੇ ਗੋਬ ਦੀ ਸੁੰਡੀ ਤਾਂ ਜ਼ਰੂਰ ਬਣਨੀ ਓ ਬਣਨੀ ਹੈ। ਅਤੇ ਇਹਦਾ ਹੱਲ ਸਿਰਫ ਇਹੀ ਹੈ ਵੀ ਸਿਰਫ 10 ਦਿਨ 15 ਦਿਨ ਕੱਢੋ, ਉਸ ਤੋਂ ਬਾਅਦ ਫਿਰ ਇਹਦੇ ਉੱਤੇ ਰੀਜੈਂਟ ਜਾਂ ਪਦਾਨ ਜ਼ਰੂਰ ਪਾਓ, ਕਿਉਂਕਿ ਰੀਜੈਂਟ ਦਾ ਖਰਚਾ ਘੱਟ ਆਉਂਦਾ ਅਤੇ ਪਦਾਨ ਦਾ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ। ਹੁਣ ਆਪਾਂ ਲਾਸਟ ਥੋੜ੍ਹਾ ਜਿਹਾ 20 ਕੁ ਦਿਨ ਦਾ, 15 ਦਿਨ ਦਾ ਆਪਣਾ ਟਾਈਮ ਨਿਕਲ ਜਾਣਾ ਪਦਾਨ ਪਾਉਣ ਨਾਲ। ਅਤੇ ਪਦਾਨ ਜਦੋਂ ਵੀ ਪਾਣੀ ਹੈ ਅਤੇ ਜਾਂ ਰੀਜੈਂਟ ਜਦੋਂ ਵੀ ਪਾਣੀ ਹੈ, ਤਾਂ ਖੇਤ ਦੇ ਵਿੱਚ ਪਾਣੀ ਜ਼ਰੂਰ ਭਰ ਕੇ ਪਾਓ। ਕਈ ਕਿਸਾਨ ਵੀਰ ਕੀ ਕਰਦੇ ਨੇ ਵੀ ਪਾਣੀ ਘੱਟ ਹੁੰਦਾ ਅਤੇ ਉਹਦੇ ਵਿੱਚ ਹੀ ਆਪਾਂ ਪਦਾਨ ਜਾਂ ਰੀਜੈਂਟ ਸਿੱਟ ਦਿੰਦੇ ਹਾਂ ਅਤੇ ਉਹ ਆਪਣਾ ਕੰਮ ਨਿਬੇੜਨ ਵਾਲੀ ਗੱਲ ਕਰਦੇ ਹਾਂ, ਜਾਂ ਆਪਾਂ ਕਿਸੇ ਲੇਬਰ ਤੋਂ ਪਵਾ ਦਿੰਦੇ ਹਾਂ। ਪਰ ਭਰਾਵੋ, ਮੇਨ ਇਹਦਾ ਕੰਮ ਇਹੀ ਹੈ ਰੀਜੈਂਟ ਅਤੇ ਪਦਾਨ ਦਾ, ਜਿੰਨਾ ਚਿਰ ਇਹਦੇ ਖੇਤ ਦੇ ਵਿੱਚ ਪਾਣੀ ਪੂਰਾ ਫੁੱਲ ਨਹੀਂ ਭਰਿਆ, ਘੱਟੋ ਘੱਟ ਇਹਦੀਆਂ ਜੜ੍ਹਾਂ ਪੂਰੀਆਂ ਡੁੱਬੀਆਂ ਹੋਣੀਆਂ ਚਾਹੀਦੀਆਂ ਨੇ, ਵੀ ਜਿਹਨੂੰ ਭਰਵਾਂ ਪਾਣੀ ਕਹਿ ਦਿੰਦੇ ਆ, ਭਰਵਾਂ ਪਾਣੀ ਲੱਗਿਆ ਹੋਣਾ ਚਾਹੀਦਾ, ਫੇਰ ਪਦਾਨ ਪਾਉਣ ਦਾ ਫੇਰ ਫਾਇਦਾ। ਤੇ ਜਿੱਥੋਂ ਤੱਕ ਪਾਣੀ ਹੁੰਦਾ, ਉਦੋਂ ਉੱਪਰਲੇ ਪਾਸੇ ਜਾ ਕੇ ਤੇ ਇਹਨੇ ਛੇਦ ਕਰ ਲੈਣਾ। ਜੇ ਥੱਲੇ ਤੱਕ ਹੋਏਗਾ ਤਾਂ ਇਹਨੇ ਜੜ੍ਹ ਤੋਂ ਐਂਟਰ ਕਰ ਜਾਣਾ। ਤੇ ਇਹਦਾ ਸਿਰਫ ਮੇਨ ਇਹੀ ਹੈ ਵੀ ਜਿੰਨਾ ਆਪਾਂ ਜੜ੍ਹਾਂ ਤੋਂ ਉੱਪਰ ਤੱਕ ਪਾਣੀ ਰਹੇਗਾ ਤੇ ਇਹ ਫਿਰ ਸੁੰਡੀ ਵਿੱਚ ਐਂਟਰ ਨਹੀਂ ਕਰਦੀ ਹੈਗੀ। ਜਿਹੜੀ ਸੁੰਡੀ ਪਾਣੀ 'ਚ ਗਿਰ ਗਈ, ਉਹ ਸੁੰਡੀ ਮਰ ਜਾਂਦੀ ਹੈ ਤਕਰੀਬਨ। ਤੇ ਕਿਸਾਨ ਭਰਾਵੋ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਲਓ ਜੀ, ਕਰਦੇ ਹਾਂ ਸ਼ੁਰੂਆਤ, ਫਿਰ ਲਾਉਂਦੇ ਹਾਂ ਫਿਰ ਚਰੀ ਦੇ ਉੱਤੇ ਸਪਰੇਅ ਕਰਦੇ ਹਾਂ। ਤੇ ਨਾਲੇ ਰਾਉਂਡ ਅਪ ਦਾ ਭਰ ਲਿਆ ਪੰਪ। ਆਹ ਜਿਹੜੀ ਵੇਲ ਵੂਲ ਜਿਹੀ ਵੱਟਾਂ ਵੁੱਟਾਂ ਦੇ ਉੱਤੇ ਮਾੜੀ ਮੋਟੀ, ਆਪਾਂ ਪਾ ਲਈਏ ਵਿੱਚ ਐਲ ਗ੍ਰਿਪ ਦੀ ਪੁੜੀ, ਨਾਲ ਥੋੜ੍ਹੀ ਜਿਹੀ 2,4-D ਪਾ ਕੇ ਤੇ ਵੱਟਾਂ ਵੁੱਟਾਂ ਦੇ ਉੱਤੇ ਮਾਰ ਦਿਆਂਗੇ ਵੇਲ ਵੂਲ ਤੋਂ, ਕਿਉਂਕਿ ਵੇਲ ਦਾ ਹੱਲ ਸਿਰਫ ਇਹੀ ਹੈ। ਵੇਲ ਜਿੱਥੇ ਆਪਾਂ 2,4-D ਕਰ ਦਿੰਦੇ ਹਾਂ, ਦੁਬਾਰਾ ਫੇਰ ਹੋ ਜਾਂਦੀ ਹੈ। ਤੇ ਚਰੀ ਦੇ ਉੱਤੇ ਕਰਨ ਲੱਗੇ ਹਾਂ ਗਧਾ ਵੇਲ ਜਿਹੀ ਦੀ ਸਪਰੇਅ, ਨਾਲੇ ਆ ਮੋਟਰ ਦੀ ਸਾਫ ਸਫਾਈਆ ਹੋ ਜਾਏਗਾ, ਇੱਥੇ ਮਾਰ ਮੂਰ ਦਿੰਨੇ ਆ। ਤੇ ਬਸ ਹੁਣ ਤਾਂ ਕੰਮ ਐਵੇਂ ਦੇ ਹੀ ਨੇ, ਛੋਟੇ ਮੋਟੇ ਚੱਲੀ ਜਾਂਦੇ ਨੇ ਕੰਮ। ਨਾਲ ਲਿਆਏ ਆ ਟਰਾਲੀ, ਤੂੜੀ ਤਾੜੀ ਚਲੀ ਜਾਏਗੀ ਟਰਾਲੀ ਦੇ ਉੱਤੇ। ਕਿਉਂਕਿ ਇਹ ਵੇਲ ਜਿਹੜੀ ਹੈ 2,4-D ਤੋਂ ਬਿਨਾਂ ਮਰਦੀ ਨਹੀਂ ਹੈਗੀ। ਮੈਂ ਕਿਹਾ ਇਹ ਸੂਰ ਦੇ ਹੀ ਪੈਰ ਨੇ, ਹਨਾ? ਹੈਂ? ਕਿੱਥੇ ਜੀ? ਹੁਣ ਜੱਟਾਂ ਦਾ ਕੰਮ ਹੀ ਸੱਪਾਂ ਦੀਆਂ ਸਿਰੀਆਂ ਦੇ ਉੱਤੇ ਘੁੰਮਣਾ ਏ। ਮੈਂ ਨਾ ਇੱਥੇ ਵੜ ਗਿਆ ਨਾ, ਖੌਰੇ ਕਿੰਨੇ ਕੁ ਫਿਰਦੇ ਨੇ ਸੱਪ।
ਗੰਨੇ ਜਾਂਦੇ ਨੇ, ਹੁੰਦਾ ਨਹੀਂ ਸੱਪ ਵੇਲਾ ਗੰਨੇ 'ਚ, ਇਹਨੇ ਵਿੱਚ ਨਹੀਂ ਵੜਨਾ।
ਗੰਨਾ ਸੱਪ ਦੇ ਅੰਦਰ ਨਹੀਂ ਨਾ ਜਾਂਦਾ, ਵੱਟ ਦੇ ਉੱਤੇ ਇੱਥੇ ਘੁੰਮਦਾ ਹੋਣਾ ਨਾ। ਹਾਂ।
ਹਾਂ, ਮੋਢੇ ਗੰਨੇ ਨੂੰ ਤੇ ਟੱਪ ਗਿਆ ਗੰਨਾ।
ਹਾਂ, ਮੋਢੇ ਨੂੰ ਤੇ ਟੱਪ ਗਿਆ। ਗੰਨੇ ਦੀ ਹਾਈਟ ਤੇ ਵੇਖ ਕਿੰਨੀ ਸੋਹਣੀ ਹੈ। ਆਹੋ ਵਿੱਚੋਂ ਆ ਮਿਣੀ ਮਾੜਾ ਜਿਹਾ ਕਿੰਨੀ ਹਾਈਟ ਹੋਏਗੀ। ਗੰਨੇ ਦੀ ਹਾਈਟ ਤੇ ਸੋਹਣੀ ਹੈ।
ਇੱਥੋਂ ਸਿੱਧਾ ਹੀ ਨਾਲੇ ਪਤਾ ਲੱਗ ਜਾਏਗਾ ਵਿੱਚ ਨੂੰ।
ਹਾਂ।
ਚੱਲਾਂ?
ਚੱਲ।
ਜਿਵੇਂ ਮਰਜ਼ੀ ਮਿੰਨੀ ਮਿਕਸਚਰ ਲਿਆ ਕੇ ਸਪਰੇਅ ਕਰ।
ਹਾਂ। ਇਹਨੂੰ ਹੁਣ ਬੰਨ੍ਹ ਕੇ ਇੱਕ ਵਾਰ ਇਹਦੇ 'ਚ ਪਾਉਂਦੇ ਆ ਯੂਰੀਆ ਯਾਰੀਆ।
ਇਹਨਾਂ ਬੰਦਿਆਂ ਦੇ, ਪਰ ਉੱਚਾ ਬੰਨ੍ਹਦੇ ਨੇ ਬਾਈ, ਉਹ ਵੀ ਆਂਹਦੇ ਇੱਥੋਂ ਬੰਨ੍ਹਣਾ ਚਾਹੀਦਾ ਗੰਨਾ।
ਨਹੀਂ, ਉਹ ਬੰਨ੍ਹਿਆ ਜ਼ਿਆਦਾ ਉੱਚਾ ਹਨਾ।
ਥੋੜ੍ਹਾ ਜਿਹਾ ਉੱਚਾ ਜ਼ਿਆਦਾ ਬੰਨ੍ਹਿਆ, ਉਹ ਸਿਰ ਬੰਨ੍ਹਿਆ ਜਾਂਦਾ।
ਯਾਰ ਉਹ ਵੀ ਲਾਣੇ ਹਨ ਵਿੱਚ ਮਿੱਤਰ ਕੀੜੇ ਵੀ।
ਸਿਰ ਬੰਨ੍ਹਿਆ ਜਾਂਦਾ।
ਇਹ ਹੁਣ ਦੂਜੀ ਵਾਰ ਬਣਾਈ ਕਰਾਵਾਂਗੇ ਨਾ ਇਹਦੀ। ਸਿਆੜ ਤੇ ਐਨ ਸਾਫ਼ ਲੱਗਦੇ ਨੇ, ਘਾਹ ਘੂਹ ਦਾ ਤੇ ਕੰਟਰੋਲ ਹੀ ਏ। ਬਸ ਘਾਹ ਦਾ ਕੰਟਰੋਲ ਰਵੇ, ਫੇਰ ਗੰਨਾ ਗਰੋਥ ਆਪਣੀ। ਹੈਂ? ਆਹ ਸੂਰ ਦੇ ਹੀ ਨੇ ਪੈਰ, ਆਹ ਜਿਹੜੇ ਆ ਬੱਕਰੀ ਵਰਗੇ ਨੇ ਨਾ, ਆਹ ਜਿਹੜੇ ਤਿੱਖੇ ਪੈਰ ਉਹਦੇ ਹੀ ਨੇ ਆ ਵੇਖ। ਇਹ ਮੈਂ ਨਾ ਯਾਰ, ਇਹ ਪੁਰਾਣਾ ਲੰਘਿਆ, ਉਦੂੰ ਬਾਅਦ ਚ ਤੇ ਨਹੀਂ ਵੇਖਿਆ। ਨਹੀਂ ਨਹੀਂ, ਆਹ ਪੁਰਾਣੇ ਪੈਰ ਨੇ ਯਾਰ। ਹੈਂ? ਉਹ ਵਿੱਚ ਇਹਦਾ ਇੱਕ ਟਿਕਾਣਾ ਨਹੀਂ ਨਾ ਹੁੰਦਾ, ਇਹ ਇੱਕ ਜਗ੍ਹਾ ਬਹਿੰਦਾ ਨਹੀਂ ਨਾ ਹੈਗਾ। ਆਹ ਵੇਖ ਓਏ। ਆਹ ਵੇ, ਆਹ ਤਾਜ਼ੇ ਨੇ ਪੈਰ, ਆਹ ਵੇ। ਸੂਰ ਅੱਗੇ ਆਪਣੇ ਏਰੀਏ 'ਚ ਨਹੀਂ ਆਉਂਦਾ ਹੁੰਦਾ, ਹੁਣ ਆਪਣੇ ਏਰੀਏ 'ਚ ਵੀ ਸਾਲਾ। ਮੇੜਾ ਤੇ ਸੋਹਣਾ ਏ। ਨਾ। ਆਹੋ, 18 18 ਹੀ ਬੰਨ੍ਹਿਆ ਏ। ਗੰਨੇ ਦੀ ਹਾਈਟ ਤੇ ਸੋਹਣੀ ਹੋ ਗਈ, ਉੱਪਰੋਂ ਦਿਸਦਾ ਨਹੀਂ ਗੰਨਾ, ਹੈਂ। ਹਾਂ, ਇਹ ਮੇਰੇ ਹਿਸਾਬ ਨਾਲ ਇਹਨੂੰ ਬਣਾ ਦਈਏ ਹੁਣ ਲਿਆ ਕੇ, ਹਨਾ, ਕਿਉਂਕਿ ਇਹ, ਹੈਂ?
ਗਰਮ ਗੁਰਮ ਦਾ ਖਤਰਾ ਹੋ ਜਾਊਗਾ ਜੇ ਉਹ ਨਾ, ਇਹ ਥੋੜ੍ਹਾ ਜਿਹਾ ਸੰਘਣਾ ਬਹੁਤ ਹੈ।
ਮੈਂ ਉਹੀ ਤੇ ਤੈਨੂੰ ਦੱਸਣ ਲੱਗਿਆ ਵਾਂ, ਇਹਦਾ ਫਟਾਰਾ ਜ਼ਿਆਦਾ ਏ ਯਾਰ ਗੰਨੇ ਦਾ।
ਇੱਕ ਲੱਤ ਗਿਰ ਗਿਆ, ਉਹ ਕੜਕ ਕੜਕ ਟੁੱਟ
ਹਾਂ, ਹੁਣ ਤੇ ਐਨ ਸਿੱਧਾ ਖੜਿਆ, ਇਹਨੂੰ ਇੱਥੇ ਹੀ ਬਣਾ ਛੱਡੀਏ। ਲਓ ਜੀ, ਗੰਨਾ ਬੰਨ੍ਹਣ ਨਾਲ ਨਾ ਐਨ ਆਰ ਪਾਰ ਲੱਗ ਜਾਂਦਾ ਦਿਸਣ। ਤੇ ਮੇੜਾ ਤੇ ਬੜਾ ਬੜਾ ਵਧੀਆ ਬਣ ਗਿਆ, ਹਾਈਟ ਵੀ ਵਧੀਆ ਲੈ ਗਿਆ, ਸੋਹਣੀ ਲੈ ਗਿਆ ਹਾਈਟ ਵੀ। ਤੇ ਬਾਕੀ ਹੁਣ ਇਹਨੂੰ ਆਹ ਦੇਖੋ, ਪੂਰੀ ਐਨ ਹਾਈਟ ਵੀ ਵਧੀਆ ਲੈ ਗਿਆ, ਗੰਨਾ ਬਣਿਆ ਵੀ ਸੋਹਣਾ ਏ। ਗੰਨੇ ਦੀ ਮੱਟੀ ਵੀ, ਮੱਟੀ ਬੜੀ ਲੰਬੀ ਹੈ ਗੰਨੇ ਦੀ, ਆਹ ਦੇਖੋ।
ਦੇਖੋ, ਇੱਕ ਗੱਲ ਹੈ ਵੈਸੇ, 38 ਦਾ ਮੁਕਾਬਲਾ ਇਹ ਚੀਜ਼ਾਂ 'ਚ ਨਹੀਂ ਹੈਗਾ। 38 ਗੰਨਾ 38 ਹੋਈ ਹੈ। ਦੇਖੋ ਗੰਨੇ ਦੀ ਮੱਟੀ ਦੇਖੋ ਕਿੱਡੀ ਲੰਬੀ ਹੈ। ਇੱਕ ਗਿੱਠ ਤੋਂ ਵੀ, ਇੱਕ ਗਿੱਠ ਇੱਕ ਉਂਗਲ ਦੀ ਹੋਣੀ ਹੈ ਘੱਟੋ ਘੱਟ ਮੱਟੀ। ਮੱਟੀਆਂ ਬੜੀਆਂ ਲੰਬੀਆਂ ਹੁੰਦੀਆਂ ਇਹਦੀਆਂ। 38 ਤਾਂ ਹੀ ਤਾਂ ਵਜ਼ਨ 'ਚ ਮੰਨਿਆ ਹੋਇਆ ਸੀ, ਪਰ 38 ਨੂੰ ਹੁਣ ਬਿਮਾਰੀ ਲੱਗ ਗਈ ਹੈ ਪੈਣ, ਤਾਂ ਕਰਕੇ ਫਿਰ 38 ਆਪਾਂ ਹੁਣ ਘਟਾਉਣ ਲੱਗ ਗਏ ਹਾਂ। ਬਾਕੀ ਦੇਖਾਂਗੇ, ਜੇ ਕਿੱਲਾ ਖੰਡ ਦਾ ਜ਼ਰੂਰ ਇਹਦਾ ਬੀਜਾਂਗੇ, ਕਿਉਂਕਿ ਬੀਜ ਆਪਣਾ ਬੜਾ ਵਧੀਆ ਸੀ 38 ਦਾ ਇਹ, ਕਿਉਂਕਿ ਇਹਦਾ ਝਾੜ ਝੂੜ ਬੜਾ ਏ। ਤੇ ਬੀਜ ਆਪਾਂ ਵੈਸੇ ਇਹਨੂੰ ਖਤਮ ਨਹੀਂ ਆਪਾਂ ਕਰਨਾ ਹੈਗਾ ਇਹ। ਗੰਨਾ ਹਾਈਟ ਤਾਂ ਬੜੀ ਸੋਹਣੀ ਲੈ ਗਿਆ ਤੇ ਇਹ ਮੋਟਾ ਗੰਨਾ ਸੀ, ਮੇੜਾ ਵੀ ਬੜਾ ਵਧੀਆ ਬਣਿਆ ਇਹਦਾ। ਤੇ ਆਪਾਂ ਇਹਦੀ ਬੁਣਾਈ ਕਰਵਾਈ ਜਾਣੀ ਹੈ, ਇੱਕ ਵਾਰ ਬੁਣਾਈ ਹੁਣ ਕਰਵਾ ਦੇਣੀ ਹੈ ਤੇ ਫੇਰ ਦੇਖਾਂਗੇ ਜੇ ਲੋਟ ਲੱਗਿਆ, ਜੇ ਕੋਈ ਲੱਗੇਗਾ ਚਾਂਸ ਕੋਈ ਡਿੱਗਣ ਦੁੱਗਣ ਦਾ, ਤੇ ਇੱਕ ਵਾਰ ਬੁਣਾਈ ਆਪਾਂ ਫੇਰ ਕਰਾ ਦੇਣੀ ਹੈ। ਐਤਕੀ ਆਪਾਂ ਤਿੰਨ ਵਾਰ ਗੰਨਾ ਬਣਾ ਕੇ ਦੇਖਣਾ। ਗੰਨਾ ਪਰਮਾਤਮਾ ਸੁੱਖ ਰੱਖੇ, ਗਿਰਨ ਤੋਂ ਬਚਾਉਣਾ ਹੈ, ਬਾਕੀ ਅੱਗੋਂ ਪਰਮਾਤਮਾ ਦੇ ਹੱਥ ਹੁੰਦਾ ਵੀ ਕੀ ਹਿਸਾਬ ਕਿਤਾਬ ਹੋਣਾ। ਤੇ ਆਪਾਂ ਅੱਜ ਰੱਖਦੇ ਆਂ ਪਏ ਨਾਲ ਪੁੜੀਆਂ ਬਣਾਈਆਂ ਨੇ ਇਹਦੀਆਂ, ਚੂਹੇ ਦੀਆਂ। ਦਵਾਈ ਲਾਈ ਹੋਈ ਹੈ, ਦਵਾਈ ਲਾ ਕੇ ਤੇ ਆਪਾਂ ਹੁਣ ਕਿਤੇ ਕਿਤੇ ਵਿੱਚ ਰੱਖੀ ਜਾਣੀ ਐ ਐਵੇਂ। ਤੇ ਚੂਹਾ ਫਿਰ, ਕਿਉਂਕਿ ਚੂਹਾ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਪਿਆ। ਤੇ ਨਾਲੇ ਆਪਾਂ ਜਿਵੇਂ ਹੁਣ ਕੋਈ ਕਿਤੇ ਵੇਲ ਹੈ ਹਨਾ, ਤੇ ਇਹਦੀ ਆਪਾਂ ਜੜ੍ਹ ਲੱਭ ਲੈਂਦੇ ਹਾਂ ਵੇਲ ਦੀ। ਵੇਲ ਦੀ ਜੜ੍ਹ ਲੱਭ ਕੇ ਤੇ ਜੜ੍ਹ ਤੋੜ ਦਈਦੀ ਹੈ। ਜਿਵੇਂ ਹੁਣ ਆਹ ਮੇਨ ਜੜ੍ਹ ਲੱਭ ਗਈ ਹੈ, ਜੜ੍ਹ ਤੋੜ ਦਈਦੀ ਹੈ ਬਸ, ਬਾਕੀ ਉੱਪਰ ਆਪਣੇ ਆਪ ਹੀ ਸੁੱਕ ਜਾਂਦੀ ਹੈ। ਤੇ ਅੱਜ ਨਾਲੇ ਮਿੱਲ ਵੱਲੋਂ ਆਏ ਸੀ ਮਿੱਤਰ ਕੀੜੇ। ਇਹ ਕੀੜੇ ਕਾਗਜ਼ ਦੇ ਉੱਪਰ ਚਿਪਕੇ ਹੁੰਦੇ ਨੇ, ਮੈਂ ਦਿਖਾਉਂਦਾ ਉਹ ਵੀ। ਤੇ ਉਹ ਵੀ ਆਪਾਂ ਲਾਈ ਜਾਂਦੇ ਆਂ ਪਏ ਨਾਲੇ। ਕਿੱਧਰ ਗਏ ਵਿੱਚ? ਕਿੱਥੇ ਗਏ? ਤੇ ਨਾਲੇ ਚੂਹੇ ਤੋਂ ਆਪਾਂ ਦਵਾਈ ਰੱਖਨੇ ਆਂ ਪਏ। ਐਵੇਂ ਬਣਾ ਬਣਾ ਕੇ ਗੋਲੀਆਂ ਸਿੱਟੀ ਜਾਣੀਆਂ ਵਿੱਚ ਕਿਤੇ ਕਿਤੇ।
ਕਿਉਂਕਿ ਚੂਹਾ ਜੇ ਗੰਨਾ ਗਿਰ ਜਾਵੇ ਤਾਂ ਚੂਹਾ ਫਿਰ ਨੁਕਸਾਨ ਕਾਫੀ ਕਰਦਾ। ਲੈ ਵੀ ਆਹ ਵੇਲ ਦੀ ਆ ਵੱਢ ਦੇ, ਪੁੱਟ ਤੀ ਮਾੜਾ ਜਿਹਾ। ਆਹ ਵੇਲ ਦੀ ਆਪਾਂ ਇੱਕਣਾ ਜੜ੍ਹ ਲੱਭ ਲੈਂਦੇ ਹਾਂ, ਲੱਭ ਕੇ ਤੇ ਬਸ ਬਸ ਆਪ ਹੀ ਸੁੱਕ ਜਾਣੀ ਹੈ। ਜੜ੍ਹ ਤੋੜ ਦਈ ਦੀ ਹੈ ਤੇ ਵੇਲ ਸੁੱਕ ਜਾਂਦੀ ਹੈ। ਲੈ ਮਿੱਤਰ ਕੀੜੇ ਵਿਖਾ ਮਾੜੇ ਜਿਹੇ। ਤੇ ਆਹ ਨੇ ਮਿੱਤਰ ਕੀੜੇ, ਇਹ ਕਾਗਜ਼ ਦੇ ਕਾਰਡ ਪਾੜ ਲਿਆ ਸੀ, ਕਾਰਡ ਦੇ ਉੱਪਰ ਲੱਗੇ ਹੁੰਦੇ ਨੇ ਐਵੇਂ।
ਹੁਣ ਮੈਂ ਪਾੜ ਲਏ ਨੇ।
ਇਹ ਤਕਰੀਬਨ ਆਂਡੇ ਜਿਹੇ ਹੀ ਹੁੰਦੇ ਨੇ ਇਹਨਾਂ ਦੇ। ਲਓ ਜੀ, ਐਵੇਂ ਚਿਪਕੇ ਹੁੰਦੇ ਨੇ ਉੱਪਰ। ਤੇ ਇਹ ਫਿਰ ਆਪਾਂ ਲਾ ਤਾਂ ਮਾੜਾ ਜਿਹਾ ਲਾ। ਆਹ ਉੱਪਰ ਲਾ ਦੇ ਇੱਥੇ ਕੁ ਨੂੰ ਕਰਕੇ ਬਸ, ਹਾਂ। ਬਸ ਐਵੇਂ ਆਪਾਂ ਇਹ ਲਾਈ ਜਾਣੇ ਨੇ। ਐਵੇਂ ਆਪਾਂ ਲਾਈ ਜਾਣੇ ਨੇ ਇਹ। ਤੇ ਜਿਵੇਂ ਗਰਮੀ ਪੈਣੀ, ਗਰਮੀ ਦੇ ਨਾਲ ਫਿਰ ਇਹ ਆਪਣੇ ਆਪ ਹੀ ਚੱਲ ਪੈਂਦਾ ਕੀੜਾ। ਆਹ ਲੱਗ ਗਿਆ ਜਿਵੇਂ, ਤੇ ਉਹ ਲਾ ਤਾ। ਤੇ ਨਾਲ ਆਪਾਂ ਫਿਰ ਚੂਹਿਆਂ ਦੀਆਂ ਬਣਾਈਆਂ ਹੋਈਆਂ ਨੇ ਪੁੜੀਆਂ ਐਵੇਂ, ਤੇ ਇਹ ਆਪਾਂ ਵਿੱਚ ਸਿੱਟੀ ਜਾਂਦੇ ਹਾਂ ਦੂਰ ਦੂਰ। ਇਹ ਆਪਣੇ ਵੱਲੋਂ ਤਾਂ ਬਚਾਅ ਕਰਨਾ ਹੀ ਪੈਂਦਾ। ਬਾਕੀ ਸੂਰ ਦਾ ਵੀ ਕੋਈ ਹੱਲ ਲੱਭਾਂਗੇ। ਕੱਲ੍ਹ ਇੱਕ ਭਰਾ ਨੇ ਕਮੈਂਟ ਕਰਿਆ ਸੀ ਵੀ ਤੁਸੀਂ ਸੂਤਲੀ ਜਿਹੜੀ ਹੁੰਦੀ ਹੈ ਬਰੀਕ, ਜਿਹੜੀ ਪਤਲੀ ਸੂਤਲੀ, ਉਹਨੂੰ ਗੰਨੇ ਦੇ ਆਲੇ ਦੁਆਲੇ ਬੰਨ੍ਹ ਦੇਵੋ ਤੇ ਫੇਰ ਸੂਰ ਜਿਹੜਾ ਵੜਨੋਂ ਹਟ ਜਾਂਦਾ।
ਹੁਣ ਆਹ ਪਾਸੇ ਨੂੰ ਚੱਲੀਏ।
ਹਾਂ, ਇਹ ਲੰਬਾ ਲਾ ਆਈਏ ਪਰਾਂ ਨੂੰ।
ਇਹਦੇ ਵੱਟ ਦੇ ਉੱਤੇ ਸੁੱਟੀ ਜਾਣੀ ਹੈ। ਫਿਰ ਉੱਧਰੋਂ ਐਂ ਬਾਹਰ ਨੂੰ।
ਇੱਧਰੋਂ ਫਿਰ ਉਹ ਜਿਹੜੇ ਘਰ ਪਏ ਨੇ, ਉਹ ਲਿਆ ਕੇ ਇੱਧਰ ਲਾ ਛੱਡਾਂਗੇ।
ਸੇਵਕਾ, 15-15 ਫੁੱਟ ਦੀ ਚਰੀ ਏ, ਛੱਡਦਾ ਹੀ ਨਹੀਂ ਹੈ। ਜਾਂਦਾ ਲੰਬੂ ਲਾਂਦਾ। ਸਵਾਦ ਆਇਆ ਪਿਆ ਜਿੱਦਣ ਦਾ ਲਿਆਂਦਾ, ਸਾਲਾ ਬਹਿ ਕੇ ਵੇਖਿਆ ਹੀ ਨਹੀਂ। ਪੱਠੇ ਬਹਿ ਕੇ ਵੀ ਵੱਢੀ ਦੇ ਨੇ।
ਲਓ ਬਈ ਮਿੱਤਰੋ, ਚੱਲਦਾ ਪਿਆ ਪੂਰਾ ਹਾਰਡ ਵਰਕ। ਇਹ ਸੜਕ ਰਹਿ ਗਈ ਸੀ ਸਾਫ਼ ਕਰਨ ਵਾਲੀ ਨਾਲ ਨਾਲ ਜੀਰੀ, ਤੇ ਅੱਜ ਫਿਰ ਪੂਰਾ ਚੱਲਿਆ ਹਾਰਡ ਵਰਕ। ਪਹਿਲਾਂ ਬੰਦੇ ਲਾਏ ਸੀ, ਚੱਲ ਮਾੜਾ ਮੋਟਾ ਫਿਰ ਫੁਰ ਗਏ ਨੇ ਵੱਟਾਂ ਵੁੱਟਾਂ ਦੇ ਉੱਤੇ। ਹੁਣ ਫਿਰ ਬੰਦੇ ਮਿਲੇ ਨਹੀਂ, ਹੁਣ ਕੰਮ ਕੋਈ ਹੈ ਨਹੀਂ ਸੀ ਹੋਰ। ਫਿਰ ਸੋਚਿਆ ਵੀ ਚਲੋ ਆਪ ਹੀ ਲੱਗ ਕੇ ਇਹਨੂੰ ਵੱਢ ਵੁੱਢ ਦਿੰਦੇ ਹਾਂ। ਹੁਣ ਤਾਂ ਹੋ ਗਈ ਹੈ ਸਫਾਈ ਐਨ ਪੂਰੀ, ਐਂ ਕਰਤੀ ਹੈ ਸਫਾਈ, ਸਪਰੇਅ ਮਾਰਤੀ ਸੀ। ਤੇ ਹੁਣ ਨਾਲ ਨਾਲ ਇੱਕ ਇੱਕ ਪੰਪ ਮਾੜਾ ਮਾੜਾ ਫੇਰ ਘੁਮਾ ਦਿਆਂਗੇ, ਫਿਰ ਐਨ ਸਫਾਇਆ ਹੋ ਜਾਏਗਾ। ਮੁੜ ਕੇ ਫਿਰ ਜੀਰੀ ਪੱਕਣ ਤੱਕ ਕੋਈ ਟੈਨਸ਼ਨ ਨਹੀਂ ਹੈਗੀ। ਤੇ ਵੱਧ ਤੋਂ ਵੱਧ ਦੇਖਿਆ ਕਰੋ ਵੀਡੀਓ। ਹਾਰਡ ਵਰਕ ਭਰਾਵੋ ਚੱਲਦਾ ਪੂਰਾ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਧੰਨਵਾਦ ਜੀ।